ਮੈਂ ਨਾ ਜਦੋਂ ਵੈਨਕੂਵਰ ਰਹਿੰਦਾ ਸੀਗਾ, ਨਵਾਂ ਨਵਾਂ ਮੈਂ ਇੰਡੀਆ ਤੋਂ ਆਇਆ।
ਅੱਛਾ। ਹਾਂ।
ਤੇ ਮੇਰਾ ਦੋਸਤ ਸੀਗਾ, ਮੈਂ ਉਹਨਾਂ ਦੇ ਘਰੇ ਮਿਲਣ ਵਗ ਗਿਆ। ਉਹਨੇ ਮੈਨੂੰ ਬਹੁਤ ਜ਼ੋਰ ਲਾਇਆ, ਕਹਿੰਦਾ ਤਾਇਆ ਕਿਤੇ ਆ ਕੇ ਮਿਲ ਜੀਂ ਵੀ ਮੇਰਾ ਨਾਲੇ ਪਰਿਵਾਰ ਤੈਨੂੰ ਮਿਲ ਲੂ। ਮੈਂ ਕਿਹਾ ਚੰਗਾ। ਮੈਂ ਉਹਨਾਂ ਦੇ ਘਰੇ ਗਿਆ ਤੇ ਆਪ ਮੈਨੂੰ ਸੱਦ ਕੇ ਆਪ ਘਰੇ ਹੀ ਨਾ ਲੱਭਿਆ। ਉਹਦਾ ਗਾਹਾਂ ਮੁੰਡਾ ਹੁੰਦੇ ਨੀ ਭਲਵਾਨ ਟਾਈਪ ਜੇ, ਭਾਰੀ ਜਿਹਾ ਹਨਾ। ਤੇ ਉਹ ਮੈਂ ਜਦੋਂ ਟੱਲੀ ਮਾਰੀ, ਕਹਿੰਦਾ ਅੰਕਲ ਜੀ ਸਤਿ ਸ੍ਰੀ ਅਕਾਲ। ਮੈਂ ਸਤਿ ਸ੍ਰੀ ਅਕਾਲ। ਤੇਰਾ ਡੈਡੀ ਕਿੱਥੇ ਆ? ਕਹਿੰਦਾ ਉਹ ਤਾਂ ਹੈ ਨਹੀਂ ਘਰ। ਆ ਜਾਓ ਬਹਿ ਜਾਓ। ਮੈਂ ਬਹਿ ਗਿਆ। ਅੰਕਲ ਜੀ ਪਾਣੀ ਲਿਆਵਾਂ? ਮੈਂ ਕਿਹਾ ਵੀ ਲੈ ਆ। ਅੰਕਲ ਜੀ ਪਾਣੀ ਲਿਆਵਾਂ? ਮੈਂ ਪੁੱਛੀ ਜਾਂਦਾ, ਲੈ ਆ। ਉਹ ਮੈਂ ਪਾਣੀ ਦਾ ਗਲਾਸ ਭਰ ਲਿਆ। ਮੈਂ ਜਦੋਂ ਪਾਣੀ ਪੀ ਪੂ ਹਟਿਆ, ਮੈਨੂੰ ਕਹਿੰਦਾ ਅੰਕਲ ਜੀ ਮੈਂ ਤੁਹਾਨੂੰ ਭੇਡੂ ਬਣ ਕੇ ਦਿਖਾਵਾਂ? ਮੈਂ ਕਿਹਾ ਵੀ ਭੇਡੂ ਬਣ, ਹੁਣ ਤੈਨੂੰ ਪਤਾ ਵੀ ਇੱਥੇ ਅੰਗਰੇਜ਼ੀ ਸਕੂਲ ਆ, ਅੰਗਰੇਜ਼ੀ ਸਕੂਲਾਂ 'ਚ ਗੇਮਾਂ ਗੂਮਾਂ ਸਿਖਾਉਂਦੇ ਨੇ। ਮੈਂ ਕੋਈ ਗੇਮ ਹੋਊਗੀ, ਮੈਂ ਕਿਹਾ ਦਿਖਾ ਦੇ। ਉਹ ਨਾ ਜਿੱਡੀ ਵਾਟ ਹੋ ਟੀਵੀ ਆ, ਓਡੀ ਵਾਟੋਂ ਭੱਜ ਕੇ ਆਇਆ, ਆ ਕੇ ਨਾ ਸਿੱਧੀ ਮੇਰੇ ਢਿੱਡ 'ਚ ਢੁੱਡ ਮਾਰੀ। ਮੈਂ ਤਾਂ ਕਰਤਾ ਕੱਚ ਵਾਂਗੂ ਇਕੱਠਾ, ਮੈਂ ਤਾਂ ਢਿੱਡ ਫੜ ਕੇ ਉੱਥੇ ਹੀ ਬਹਿ ਗਿਆ। ਗੇੜਾ ਜਿਹਾ ਦੇ ਕੇ ਆ ਕੇ ਪਤਾ ਫੇਰ ਕੀ ਕਹਿੰਦਾ, ਅੰਕਲ ਜੀ ਇੱਕ ਵਾਰੀ ਹੋਰ ਬਣ ਕੇ ਦਿਖਾਵਾਂ? ਮੈਂ ਆਖਿਆ ਪਤੰਦਰਾ ਮੇਰੇ ਤਾਂ ਪਹਿਲੀ ਕੌਡੀ ਚੜ੍ਹ ਗਈ, ਮੈਂ ਇਹ ਲੋਟ ਕਰਾਇਆ, ਮੈਂ ਆ ਕੇ ਬਣੀ। ਕੀ ਕਹਿੰਦਾ? ਹਾਏ।